ਘਰ ਦੇ ਵਿੱਚ ਹੀ ਔਰਤ ਨੇ ਬਣਾ ਰੱਖਿਆ ਸੀ ਆਪਣਾ ਹੀ ਸ਼ਰਾਬ ਦਾ ਠੇਕਾ। ਪੁਲਿਸ ਦੇ ਵੱਲੋਂ ਮੁਖਬਰੀ ਹੋਣ ਤੇ ਕੀਤੀ ਗਈ ਛਾਪੇਮਾਰੀ ਤਾਂ 136 ਦੇ ਕਰੀਬ ਸ਼ਰਾਬ ਦੀਆਂ ਬੋਤਲਾਂ ਕੀਤੀਆਂ ਗਈਆਂ ਬਰਾਮਦ। ਪੁਲਿਸ ਦੇ ਵੱਲੋਂ ਔਰਤ ਨੂੰ ਕੀਤਾ ਗਿਆ ਗ੍ਰਿਫਤਾਰ, ਮੁਕੱਦਮਾ ਦਰਜ ਕਰਕੇ ਸ਼ੁਰੂ ਕੀਤੀ ਗਈ ਕਾਰਵਾਈ। ਜਾਣਕਾਰੀ ਦਿੰਦੇ ਹੋਏ ਥਾਣਾ ਥਰਮਲ ਦੇ ਮੁਖੀ ਨੇ ਦੱਸਿਆ ਹੈ ਕਿ ਉਹਨਾਂ ਪਾਸ ਮੁਖਬਰੀ ਹੋਈ ਸੀ ਕਿ ਉੜੀਆ ਕਲੋਨੀ ਇਲਾਕੇ ਦੇ ਵਿੱਚ ਇੱਕ ਔਰਤ ਘਰ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸ਼ਰਾਬ ਸਟੋਰ ਕਰਕੇ ਰੱਖਦੀ ਹੈ ਅਤੇ ਇਲਾਕੇ ਦੇ ਵਿੱਚ ਵੇਚਦੀ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਤੁਰੰਤ ਇਸ ਮਾਮਲੇ ਦੇ ਉੱਪਰ ਕਾਰਵਾਈ ਕਰਦਿਆਂ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਇਸ ਦੇ ਘਰ ਦੇ ਵਿੱਚੋਂ 136 ਦੇਸੀ ਸ਼ਰਾਬ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਸ਼ਰਾਬ ਨੂੰ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਅਤੇ ਇਸ ਔਰਤ ਨੂੰ ਵੀ ਗ੍ਰਿਫਤਾਰ ਕਰਕੇ ਇਸ ਦੇ ਖਿਲਾਫ ਮੁਕੱਦਮਾ ਦਰਜ ਕਰ ਕਾਨੂੰਨੀ ਕਾਰਵਾਈ ਆਰੰਭੀ ਗਈ ਹੈ। ਪੂਰੀ ਜਾਣਕਾਰੀ ਤੁਹਾਨੂੰ ਸੁਣਵਾਉਂਦੇ ਹਾਂ ਥਾਣਾ ਮੁਖੀ ਦੀ ਹੀ ਜ਼ੁਬਾਨੀ।
ਤੇ ਕਿੱਥੋਂ ਫੜੀ ਦੇਖੋ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਕੱਲ੍ਹ ਥਰਮਲ ਦੀ ਪੁਲਿਸ ਪਾਰਟੀ ਗਸ਼ਤ ਤੇ ਚੈਕਿੰਗ ਸ਼ੱਕੀ ਪੁਰਸ਼ਾਂ ਦੌਰਾਨ ਇਲਾਕਾ ਵਿੱਚ ਮੌਜੂਦ ਸੀ, ਜਿੱਥੇ ਮੁਖਬਰੀ ਹੋਈ ਵੀ ਕੋਈ ਮਨੀਤਾ ਮਹਾਨੰਦਾ ਪਤਨੀ ਕਾਨੂ ਮਹਾਨੰਦਾ ਵਾਸੀ ਉੜੀਆ ਕਲੋਨੀ ਦੇ ਘਰੇ ਕੋਈ ਠੇਕਾ ਸ਼ਰਾਬ ਦੇਸੀ ਮਿਲ ਸਕਦੀ ਹੈ, ਤੇ ਜਿਸ ਤੇ ਉਸ ਦੇ ਘਰ ਰੇਡ ਕੀਤਾ ਗਿਆ ਤਾਂ ਉਸ ਦੇ ਘਰੋਂ 136 ਬੋਤਲਾਂ ਠੇਕਾ ਸ਼ਰਾਬ ਦੇਸੀ ਬਰਾਮਦ ਹੋਈਆਂ, ਜਿਸ ਤੇ ਮੁਕੱਦਮਾ ਨੰਬਰ 73 ਮਿਤੀ 19/5/2025 ਅਧੀਨ ਧਾਰਾ 61 114 ਐਕਸਾਈਜ਼ ਐਕਟ ਦਰਜ ਕੀਤਾ ਗਿਆ।
ਤਾਂ ਸਰ, ਇਹ ਆਪਣਾ ਪਹਿਲਾਂ ਕਿੱਥੋਂ ਲੈ ਕੇ ਆਉਂਦੀ ਹੈ ਸ਼ਰਾਬ, ਕਿੱਥੋਂ ਲੈ ਕੇ ਆਉਂਦੀ ਸੀ ਤੇ ਕਿੱਥੇ ਇਹ ਸਪਲਾਈ ਕਰਦੀ ਸੀ?
ਜੀ, ਉਸ ਸੰਬੰਧੀ ਤਫਤੀਸ਼ ਅਜੇ ਚੱਲ ਰਹੀ ਹੈ ਤੇ ਸਪਲਾਈ ਬਸ ਉੱਥੇ ਇਹ ਆਪਦੇ ਜਿਹੜੀ ਖਾਸ ਕਰਕੇ ਉੜੀਆ ਕਲੋਨੀ ਹੈ ਤੇ ਉੱਥੇ ਕਰਦੀ ਸੀ, ਜੋ ਇੱਕ ਵਾਰੀ ਸਾਨੂੰ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ।
ਕਿੰਨੀ ਦੇਰ ਤੋਂ ਕਰਦੀ ਆ ਰਹੀ ਸੀ?
ਇਹ ਪਿਛਲੇ ਜੀ ਕਾਫੀ ਸਮੇਂ ਤੋਂ ਕਰਦੀ ਆ ਰਹੀ ਹੈ।
ਪਹਿਲਾਂ ਵੀ ਕੋਈ ਇਹਨਾਂ ਤੇ ਕੋਈ ਪਰਚਾ ਵਗੈਰਾ ਹੈਗਾ?
ਨਹੀਂ, ਪਹਿਲਾਂ ਇਸ ਤੇ ਕੋਈ ਮੁਕੱਦਮਾ ਦਰਜ
ਤੇ ਆਪਣਾ ਇਹਦੇ ਨਾਲ ਕੋਈ ਹੋਰ ਵੀ ਹੈ ਗਰੁੱਪ ਹੈਗਾ ਕੋਈ ਜਿਹੜਾ ਇਹਦੇ ਨਾਲ ਸਪੋਰਟ ਕਰਦਾ ਹੈਗਾ?
ਨਹੀਂ। ਇੱਕ ਵਾਰੀ ਇਹਨੇ ਆਪਦੇ ਉਹ ਘਰੇ ਰੱਖੀ ਸੀ ਇਹਨੇ ਆਪਦੇ, ਤੇ ਉੱਥੋਂ ਘਰੋਂ ਹੀ ਸੇਲ ਕਰਦੀ ਸੀ, ਤੇ ਬਾਕੀ ਇਸ ਸੰਬੰਧੀ ਅਗਲੀ ਤਫਤੀਸ਼ ਚੱਲ ਰਹੀ।
ਲੈ ਕੇ ਕਿੱਥੋਂ ਗਈ?
ਨਹੀਂ, ਉਹ ਚੱਲ ਰਹੀ ਹੈ ਤਫਤੀਸ਼, ਉਹ ਸਾਰਾ ਕਰ ਰਹੇ ਹਾਂ ਪੁੱਛਗਿੱਛ।